ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਹੈ ਤੁਹਾਡੇ?
ਚਲੋ ਜੀ, ਮੇਰਾ ਭਤੀਜਾ ਹੈ ਸੁਖਵਿੰਦਰ ਸਿੰਘ। ਤਕਰੀਬਨ ਕੱਲ ਸ਼ਾਮ ਨੂੰ 12 ਤਰੀਕ ਨੂੰ ਸ਼ਾਮ ਨੂੰ ਇਸ ਵੇਲੇ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਹੈ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ 10 ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰਦੇ ਆ। ਕਰਦਾ ਰਿਹਾ। ਸਵੇਰੇ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6, 6:15 ਵਜੇ ਇੱਕ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉੱਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ 12:30 ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੁੱਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ 12:30 ਵਜੇ ਜਦੋਂ ਉਹਨਾਂ 12:15 ਵਜੇ ਫੋਨ ਕੀਤਾ, 12:30 ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾਂ ਤੋਂ ਤਾਂਹ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ? ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ, ਉਹਨਾਂ ਤੇ ਕਾਰਵਾਈ ਕੀਤੀ ਹੈ 174 ਦਾ। 174 ਦੀ ਸਾਨੂੰ ਤੇ ਕਹਿਣ ਡਏ ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ ਨੂੰ ਸ਼ਾਇਦ ਛੁੱਟੀ ਆ, ਕੱਲ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ।
ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ 25 ਸਾਲ ਜੀ।
ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਮੁੰਡਾ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ 1.5-2 ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ, ਉਹ ਬਿਲਕੁਲ ਡੈੱਡ ਹੋ ਗਿਆ।
ਕਿਸ ਤਰ੍ਹਾਂ ਘਰ ਖੜ ਕੇ ਉਹਨਾਂ ਨੇ? ਟੀਕਾ ਲਾ?
ਆਪਣੇ ਘਰ ਖੜ ਕੇ ਉਹਨਾਂ ਦੇ ਅੰਦਰ ਬੈੱਡ ਤੋਂ ਚੁੱਕਿਆ ਜੀ ਪੁਲਿਸ ਨੇ। ਨਾਲ ਉਹਦੀ ਮਾਂ ਵੀ ਆ, ਮਾਂ ਪਹਿਲਾਂ ਡਾਕਟਰ ਕੋਲ ਵੀ ਗਈ ਆ, ਲੇਕਿਨ ਹੁਣ ਕਹਿੰਦੀ ਆ ਵੀ ਮੇਰਾ ਕੀ ਕਸੂਰ ਆ। 174 ਦੀ ਕਾਰਵਾਈ ਕੀਤੀ ਆ, 174 ਚ ਕੀ ਆਉਂਦਾ ਸਾਨੂੰ ਤੇਰੇ ਬਾਰੇ ਇੰਨਾ ਨਹੀਂ ਮਾਹਰ ਅਸੀਂ।
ਕੀ ਮੰਗ ਹੈ ਤੁਹਾਡੀ ਇਸ ਲੋਕਾਂ ਤੋਂ?
ਵੇਖੋ ਜੀ, ਮੰਗ ਤੇ ਸਾਨੂੰ ਪਹਿਲਾਂ ਤਾਂ ਅਸੀਂ ਇਹ ਬੱਚਾ ਇਹਦੇ ਨਹੀਂ ਆਉਣਾ, ਪਰ ਅਸੀਂ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਹੈ ਤਾਂ ਥੋੜਾ ਜਿਹਾ ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਵਾਰ ਫੜ ਲੈਂਦੇ ਉਹਨੂੰ ਛੱਡੋ ਨਾ, ਜਾਂ ਉਹਦੀ ਜ਼ਮਾਨਤ ਨਾ ਹੋਵੇ, ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ, ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਰਿਹਾ ਵਾਂ। ਤੇ ਥੋੜੇ ਜੀ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਨਹੀਂ, ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ, ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ। ਜਿਹੜੇ ਨਸ਼ਈ ਆ, ਜਿਹੜੇ ਖਾਂਦੇ ਆ ਜਾਂ ਵੇਚਦੇ ਆ, ਉਹਨਾਂ ਨੂੰ ਫੜੇ, ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਰਕਾਰ ਨੂੰ ਮੰਗ ਕਰਦੇ ਆ। ਅਤੇ ਸਾਡਾ ਤੇ ਘਰ ਬਰਬਾਦ ਹੋ ਗਿਆ ਜੀ। ਤੇ ਅਸੀਂ ਜਿਹੜੇ ਆਉਣ ਵਾਲੀ ਦੂਜੀਆਂ ਪੀੜ੍ਹੀਆਂ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੇ ਬੱਚੇ ਬਚਾ ਲਓ।
ਬਚਾ ਲਓ ਬੱਚੇ ਇਹਨਾਂ ਕੋਲ, ਨਸ਼ੇ ਵਾਲਿਆਂ ਕੋਲ ਬਚਾ ਲਓ। ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਭੈਣ ਭਰਾ ਵਾ, ਤੇ ਕਿਤੇ ਸਾਡੀ ਮਦਦ ਕਰਨ, ਜ਼ਰੂਰ ਮਦਦ ਸਾਡੀ ਕਰਨ।
ਮੇਰਾ ਨਾਮ ਹਰਿੰਦਰ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਬ੍ਰਦਰ, ਭਰਾ ਲੱਗਦਾ।
ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਮੌਤ ਹੋਈ?
ਭਾਜੀ, ਇੱਥੋਂ ਮੁੰਡਾ ਗੁਰਦੁਆਰਾ ਸਾਹਿਬ ਤੋਂ ਲੈ ਗਿਆ ਸੀ ਤੇ ਸਵੇਰੇ ਫੋਨ ਸ਼ਾਨ ਕੀਤੀ, ਕਿਤੇ ਨਹੀਂ ਮਿਲਿਆ ਤੇ 12-1 ਵਜੇ ਉਹਦਾ ਫੋਨ ਆਇਆ ਸੀ ਕਿ ਇਹ ਠੀਕ ਨਹੀਂ ਆ, ਆਣ ਕੇ ਇਹਨੂੰ ਵੇਖ।
ਤੇ ਰਾਤ ਲੱਭਦੇ ਰਹੇ ਤੁਸੀਂ?
ਹਾਂਜੀ, ਸਾਰੀ ਰਾਤ ਇੱਥੇ ਰਿਹਾ ਗੁਰਦੁਆਰਾ ਸਾਹਿਬ।
ਜਦੋਂ ਉੱਥੇ ਗੁਰਦੁਆਰਾ ਸਾਹਿਬ?
ਹਾਂਜੀ।
ਤੇ ਕਿੰਨੇ ਵਜੇ ਲੈ ਕੇ ਗਏ ਸੀ?
ਤੇ 6, 6:30 ਵਜੇ ਕਰੀਬ।
ਤੇ ਫਿਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜੀ ਉਹ ਦੂਸਰੇ ਮੁੰਡੇ ਨੂੰ ਫੋਨ ਆਇਆ ਸੀ ਉਹਦਾ ਤੇ ਉਹਨੇ ਦੱਸਿਆ, ਫਿਰ ਮੈਂ ਗਿਆ ਤੇ ਦੇਖਿਆ ਤੇ ਉਹ ਖਤਮ।
ਤੇ ਪਤਾ ਲੱਗਾ ਕਿ ਪਹਿਲਾਂ ਨਸ਼ਾ ਕਰਦਾ ਸੀ, ਕਿੰਨਾ ਚਿਰ ਪਹਿਲਾਂ ਕਰਦਾ ਸੀ?
ਤੇ ਪਹਿਲਾਂ ਜੀ 1.5-2 ਸਾਲ ਹੋ ਗਏ ਸੀ, ਹੁਣ ਸੈਂਟਰੋਂ ਲਿਆਂਦਾ ਹੈ ਤੇ ਹੁਣ ਤਕਰੀਬਨ ਮਹੀਨਾ ਹੋ ਗਿਆ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕੀ ਗੱਲ ਹੋਈ ਹੋਏਗੀ?
ਪਤਾ ਨਹੀਂ ਜੀ, ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਕੀ ਗੱਲ ਹੈ।
ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਡੋਜ਼ ਲਾਈ ਹੋਈ
ਹਾਂਜੀ, ਲੱਗਦਾ ਤਾਂ ਹੈਗਾ ਸੀ। ਇਹ ਤੇ ਰਿਪੋਰਟ ਆਉਣ ਤੋਂ ਪਤਾ ਲੱਗਿਆ।
ਵੀ ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਕਿ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ। ਇਹ ਬੱਚੇ ਬੜੇ ਔਖੇ ਪਲਦੇ ਆ, ਬੜੇ ਔਖੇ ਮਿਲਦੇ ਆ। ਜੇ 25 ਸਾਲ ਦਾ, 26 ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲ ਜਾਣਾ, ਉਹ ਘਰਾਂ ਨੂੰ ਪੁੱਛਿਆ ਜਾ ਸਕਦਾ। ਬਹੁਤ ਮੰਦਭਾਗੀ ਇਹ ਘਟਨਾ ਹੋਈ ਆ।
ਪੁਲਿਸ ਪ੍ਰਸ਼ਾਸਨ ਚੰਗੀ ਕਾਰਵਾਈ ਹੋਣੀ ਚਾਹੀਦੀ ਪਿੰਡਾਂ ਦੀ ਗਰਦਸ਼ ਤੋਂ।
ਦੇਖੋ ਜੀ, ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ੇ ਆ, ਉਹਦੇ ਵਿਰੁੱਧ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਸਖਤੀ ਤੌਰ ਤੇ ਵਰਤਣਾ ਚਾਹੀਦਾ ਜੀ।
ਅਸੀਂ ਜੋੜਨੇ ਆ ਬੱਚਿਆਂ ਦੇ ਗਾੜੀ ਵੀ ਜੋੜਨੇ ਦੇ ਵਿੱਚ ਆਇਆ ਦਾ ਤੁਹਾਨੂੰ ਪਤਾ ਨਹੀਂ ਆ। ਬੱਚਿਆਂ ਨੂੰ ਕਹਿ ਸਕਦੇ ਵੀ ਪੁੱਤ ਬਚ ਸਿੱਧੇ ਕੰਮ ਕਰੋ।
ਜਿੱਦਾਂ ਲੋਕ ਪਿੰਡ ਵਿੱਚ ਨਸ਼ੇ ਵੇਚਦੇ ਆ, ਕਿੱਦਾਂ ਦੀ ਸਜ਼ਾ ਚਾਹੁੰਦੇ ਉਹਨਾਂ ਵਾਸਤੇ?
ਸਜ਼ਾ ਤੇ ਹੁਣ ਸਰਕਾਰਾਂ ਹੀ ਦੇਣ, ਅਸੀਂ ਇਹਨਾਂ ਨੂੰ ਤਾਂ ਇਹਦੇ ਬਾਰੇ ਜਾਣਦੇ ਨੇ ਵੀ ਕਿਹੜੇ ਇਹਨਾਂ ਦੇ ਧਾਰਾ ਲੱਗੇ ਤੇ ਕੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਜਿਸ ਤਰ੍ਹਾਂ 25 ਸਾਲਾਂ ਦਾ ਮੁੰਡਾ ਪੂਰਾ ਹੋ ਗਿਆ।
ਇਹ ਤੇ ਹੁਣ ਸਾਡਾ ਤੇ ਕਿਹੜਾ ਘਰ ਵਿਹਲਾ ਹੋ ਗਿਆ ਇਹ, ਤੇ ਅਸੀਂ ਤੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹਦੇ ਬਾਰੇ ਤੁਸੀਂ ਜਾਣਦੇ, ਤੁਸੀਂ ਦੱਸੋ ਵੀ ਕੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਜਿਸ ਤਰ੍ਹਾਂ ਮੁੰਡਾ 24-25 ਸਾਲ ਦਾ ਪੂਰਾ ਹੋਇਆ, ਤੁਹਾਡਾ ਰਿਸ਼ਤੇਦਾਰ, ਕਿਹਨੇ ਫੋਨ ਕੀਤਾ ਸੀ ਤੁਹਾਨੂੰ ਆ ਕੇ ਲੈ ਜਾਓ?
ਉਹ ਜਿਹਦੇ ਘਰ ਮੌਤ ਹੋਈ ਉਸੇ ਮੁੰਡੇ ਨੇ ਫੋਨ ਕੀਤਾ ਵੀ ਠੀਕ ਠੀਕ ਨਹੀਂ ਜ਼ਿਆਦਾ, ਆਣ ਕੇ ਘਰ ਵੇਖੋ ਇਹਨੂੰ ਮਾੜਾ ਜਿਹਾ ਇਦਾਂ ਵੀ ਹਿੱਲਣ ਜੁਲਣ ਨਹੀਂ ਡਿਆ। ਅਸੀਂ ਜਾ ਕੇ ਵੇਖਿਆ ਤੇ ਉਸ ਡੈਡ ਹੀ ਬਿਲਕੁਲ ਹੀ, ਮਤਲਬ ਕੋਈ ਸਾਹ ਨਹੀਂ ਲੈਣ ਡਿਆ ਜਾਂ ਕਿੱਦਾਂ ਵੀ, ਸਿੱਧਾ ਬੈੱਡ ਤੇ ਪਿਆ ਸੀ। ਲਾਗੇ ਇੱਕ ਦੋ ਜਣਾ ਨਾਲ ਹੋਰ ਕੰਬਲ ਲੈ ਕੇ ਪਏ ਸੀ ਉਹ ਵੀ ਲੰਮੇ।
ਕਾਰਨ ਕੀ ਸੀ, ਕਿੱਦਾਂ ਮਤਲਬ ਕਿਹੜੀ ਚੀਜ਼ ਲੱਗੀ ਉਹਨੂੰ, ਕੀ ਹੋਇਆ ਗਿਆ?
ਕਾਰਨ ਪਤਾ ਨਹੀਂ ਕਿ ਨਸ਼ਾ ਪੱਤੇ ਵਾਲੇ ਬੰਦੇ ਸੀ ਉਹ ਵੀ, ਜਿਨ੍ਹਾਂ ਦੇ ਘਰੇ ਸੀ ਉਹ ਵੀ ਨਸ਼ਾ ਪੱਤਾ ਕਰਦਾ ਸੀ ਮੁੰਡਾ, ਜਿਹਨਾਂ ਦੇ ਨਾਲ ਹੀ ਗਿਆ ਸੀ ਉਹ ਵੀ ਕਰਦੇ ਸੀ ਸਾਰੇ ਬੰਦੇ ਹੀ।
ਜਿੱਦਾਂ ਪਿੰਡ 'ਚ ਨਸ਼ਾ ਚੱਲ ਰਿਹਾ ਹੈ, ਮੌਤ ਹੋ ਗਈ ਹੈ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਹਾਂ, ਸਖਤ ਤੋਂ ਸਖਤ ਕਾਰਵਾਈ ਚਾਹੀਦੀ ਇਹਨਾਂ ਉੱਤੇ, ਨਸ਼ਾ ਬੰਦ ਕਰਾਉਣਾ ਚਾਹੀਦਾ ਹੈ।
ਤਾਂ ਪੀੜ੍ਹੀ ਬਾਜੇ।
ਹਾਂਜੀ, ਨੌਜਵਾਨ ਪੀੜ੍ਹੀ ਭਾਜੇ ਗਾੜੀ।
ਕਰੀਬ ਕੋਈ 2:30 ਵਜੇ ਇੱਕ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸੁਖਜਿੰਦਰ ਸਿੰਘ, 26 27 ਸਾਲ ਉਮਰ ਹੈ ਉਹਦੀ, ਨਾਮ ਦਾ ਲੜਕਾ ਜਿਹੜਾ, ਉਹਦੀ ਮੌਤ ਹੋ ਗਈ ਹੈ। ਤੇ ਅਸੀਂ ਜਿਹੜਾ ਉਹਦੇ ਤਾਇਆ ਸੁਖਦੇਵ ਸਿੰਘ, ਉਹਦੇ ਬਿਆਨ ਆਪਾਂ ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ, 194 BNSS ਦੇ ਤਹਿਤ ਕਾਰਵਾਈ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਆਉਣਗੇ, ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਲਾਸ਼ ਕਿੱਥੇ ਪਈ ਹੋਈ ਹੈ?
ਲਾਸ਼ ਇਸ ਲਈ ਡੈੱਡ ਬਾਡੀ ਜਿਹੜੀ ਆ ਉਹ ਮੋਰਚਰੀ 'ਚ ਸਿਵਲ ਹਸਪਤਾਲ ਬਟਾਲੇ ਜਿਹੜੀ ਆ ਉਹ ਜਮ੍ਹਾਂ ਕਰਾ ਦਿੱਤੀ ਗਈ ਹੈ।
ਔਰ ਲਾਸ਼ ਜਿਹੜੀ ਪਿੰਡ ਦੇ ਵਿੱਚ ਘਰ ਚੋਂ ਮਿਲੀ ਜਾਂ ਬਾਹਰ ਮਿਲੀ ਲਾਸ਼?
ਨਹੀਂ, ਇਹ ਘਰ ਦੇ ਵਿੱਚ ਸੀ। ਉਹ ਇਹਦਾ ਕੋਈ ਦੋਸਤ ਸੀ, ਉਹਦੇ ਘਰ ਦੇ ਉਹ ਦੋਸਤ ਤੇ ਉਹ ਇਕੱਠੇ ਸੀਗੇ ਰਹਿੰਦੇ, ਤੇ ਉਸ ਘਰ 'ਚ ਸੀ, ਇਕੱਠੇ ਸੁੱਤੇ ਸੀ।
ਤੇ ਕੀ ਨਾਂ ਹੂੰ। ਕੋਈ ਕਾਰਵਾਈ ਕਿਸੇ ਤੇ ਹੋਈ? 174 ਦੀ ਕਾਰਵਾਈ ਹੋਈ ਹੈ?
174 ਦੀ, 194 BNSS, ਉਹਦੇ ਤਹਿਤ ਕਾਰਵਾਈ ਕੀਤੀ ਹੈ ਤੇ ਜੋ ਵੀ ਹਾਲਾਤ ਜਿਹੜੇ ਆ ਉਹ ਪੋਸਟਮਾਰਟਮ ਦੇ ਵਿੱਚ ਆਉਣਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਚ ਲਿਆਂਦੀ।